ਜੰਗਲ ਦੇ ਵਿੱਚੋਂ ਇੱਕ ਔਰਤ ਦੀ ਲਾਸ਼ ਮਿਲਦੀ ਹੈ। ਲਾਸ਼ ਨੂੰ ਦੇਖ ਕੇ ਹਰ ਇੱਕ ਬੰਦੇ ਦੇ ਰੌਂਗਟੇ ਖੜੇ ਹੋ ਜਾਂਦੇ ਨੇ, ਕਿਉਂਕਿ ਕਾਤਲ ਨੇ ਉਸ ਨੂੰ ਇਹੋ ਜਿਹੇ ਢੰਗ ਨਾਲ ਮਾਰਿਆ ਸੀ ਕਿ ਜਿਸ ਨੂੰ ਦੇਖਣਾ ਹਰ ਇੱਕ ਬੰਦੇ ਦੇ ਵੱਸ ਵਿੱਚ ਨਹੀਂ ਸੀ। ਕਈ ਬੰਦਿਆਂ ਨੂੰ ਤਾਂ ਲਾਸ਼ ਦੇਖ ਕੇ ਦੰਦਲਾਂ ਪੈ ਗਈਆਂ ਕਿ ਐਦਾਂ ਕੋਈ ਕਤਲ ਕਿਵੇਂ ਕਰ ਸਕਦਾ, ਐਡੀ ਬੇਰਹਿਮੀ ਦੇ ਨਾਲ ਕੋਈ ਕਿਸੇ ਨੂੰ ਕਿਵੇਂ ਮਾਰ ਸਕਦਾ, ਕਿਉਂਕਿ ਔਰਤ ਦੇ ਪ੍ਰਾਈਵੇਟ ਪਾਰਟ ਦੇ ਵਿੱਚੋਂ ਉਸ ਦੀਆਂ ਆਂਤੜੀਆਂ ਬਾਹਰ ਆ ਚੁੱਕੀਆਂ ਸੀ। ਹੁਣ ਪੁਲਿਸ ਇਸ ਕੇਸ ਦੀ ਤਫਤੀਸ਼ ਕਰਦੀ ਹੈ ਤੇ ਜਦੋਂ ਫਿਰ ਸਾਰਾ ਰਾਜ਼ ਖੁੱਲ੍ਹਦਾ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਸ ਨੂੰ ਮਾਰਨ ਵਾਲਾ ਕੋਈ ਹੋਰ ਨਹੀਂ ਬਲਕਿ ਇਸ ਦਾ ਹੀ ਨਜ਼ਦੀਕੀ ਹੈ। ਤੇ ਫਿਰ ਜਦੋਂ ਨਜ਼ਦੀਕੀ ਤੋਂ ਪੁੱਛਿਆ ਜਾਂਦਾ ਕਿ ਤੂੰ ਆਖਰ ਇਸ ਦਾ ਕਤਲ ਕਿਉਂ ਕੀਤਾ, ਤਾਂ ਜੋ ਉਹ ਕਹਾਣੀ ਦੱਸਦਾ ਉਹ ਸੁਣ ਕੇ ਵੀ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਫਤਿਹਪੁਰ ਤੇ ਇਸ ਦੇ ਅਧੀਨ ਪੈਂਦਾ ਥਾਣਾ ਕਿਸ਼ਨਪੁਰ, ਇੱਥੋਂ ਦਾ ਰਹਿਣ ਵਾਲਾ ਇੰਦਰ ਸੈਨ ਤੇ ਉਸ ਦੀ ਪਤਨੀ ਨੀਤੂ, ਜਿਸ ਦੀ ਉਮਰ ਲਗਭਗ ਅਠੱਤੀ ਚਾਲੀ ਸਾਲ ਸੀ। ਇਹਨਾਂ ਦੇ ਛੇ ਬੱਚੇ। ਗੱਲ ਹੈ ਸਤਾਈ ਜੁਲਾਈ ਦੋ ਹਜ਼ਾਰ ਪੱਚੀ ਦੀ। ਨੀਤੂ ਨੇ ਸਬਜ਼ੀ ਧਰਨੀ ਸੀ ਤਾਂ ਉਹ ਸਬਜ਼ੀ ਲੈਣ ਲਈ ਕਿਸ਼ਨਪੁਰ ਮੰਡੀ ਦੇ ਵਿੱਚ ਜਾਂਦੀ ਹੈ, ਤਾਂ ਇੰਦਰ ਸੈਨ ਉਸ ਨੂੰ ਕਹਿੰਦਾ ਕਿ ਤੂੰ ਇਕੱਲੀ ਨਾ ਜਾ, ਆਪਣਾ ਭਤੀਜਾ ਸਰਵੇਸ਼ ਉਸ ਨੇ ਵੀ ਸਬਜ਼ੀ ਲੈਣ ਜਾਣਾ, ਤੂੰ ਉਸ ਦੇ ਨਾਲ ਚਲੀ ਜਾ। ਹੁਣ ਸਰਵੇਸ਼ ਦੇ ਨਾਲ ਨੀਤੂ ਚਲੀ ਜਾਂਦੀ ਹੈ। ਤਿੰਨ ਚਾਰ ਘੰਟਿਆਂ ਬਾਅਦ ਸਰਵੇਸ਼ ਤਾਂ ਵਾਪਸ ਆ ਜਾਂਦਾ ਹੈ, ਪਰ ਨੀਤੂ ਨਹੀਂ ਆਉਂਦੀ। ਹੁਣ ਜਦੋਂ ਇੰਦਰ ਸੈਨ ਸਰਵੇਸ਼ ਨੂੰ ਪੁੱਛਦਾ ਕਿ ਨੀਤੂ ਕਿੱਥੇ ਆ, ਤਾਂ ਸਰਵੇਸ਼ ਕਹਿੰਦਾ ਕਿ ਚਾਚੀ ਮੇਰੇ ਨਾਲ ਗਈ ਸੀ, ਪਰ ਮੰਡੀ ਦੇ ਵਿੱਚ ਉਹ ਮੈਥੋਂ ਅਲੱਗ ਹੋ ਗਈ ਤੇ ਉਹ ਮੈਨੂੰ ਮੁੜ ਕੇ ਨਹੀਂ ਮਿਲੀ। ਮੈਂ ਉਸ ਦੀ ਤਲਾਸ਼ ਵੀ ਕੀਤੀ ਪਰ ਉਹ ਮੈਨੂੰ ਨਹੀਂ ਮਿਲੀ, ਇਸ ਲਈ ਮੈਂ ਵਾਪਸ ਆ ਗਿਆ ਕਿ ਕੋਈ ਗੱਲ ਨਹੀਂ, ਚਾਚੀ ਆਪਣੇ ਆਪ ਘਰ ਆ ਜਾਵੇਗੀ। ਹੁਣ ਨੀਤੂ ਦੀ ਵੇਟ ਕੀਤੀ ਜਾਂਦੀ ਹੈ, ਪੰਜ ਛੇ ਘੰਟੇ ਲੰਘ ਜਾਂਦੇ ਆ ਪਰ ਨੀਤੂ ਤਾਂ ਵਾਪਸ ਨਹੀਂ ਆਉਂਦੀ। ਹੁਣ ਇੰਦਰ ਸੈਨ ਨੂੰ ਫਿਕਰ ਹੁੰਦਾ ਹੈ, ਉਹ ਸਰਵੇਸ਼ ਨੂੰ ਨਾਲ ਲੈ ਕੇ ਤੇ ਹੋਰ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਮੰਡੀ ਦੇ ਵਿੱਚ ਜਾਂਦਾ ਹੈ। ਉੱਥੇ ਜਾ ਕੇ ਨੀਤੂ ਦੀ ਤਲਾਸ਼ ਕਰਦੇ ਨੇ, ਪਰ ਨੀਤੂ ਦਾ ਤਾਂ ਕੁਝ ਵੀ ਪਤਾ ਨਹੀਂ ਲੱਗਿਆ। ਜਗ੍ਹਾ ਜਗ੍ਹਾ ਤੇ ਉਸ ਦੀ ਤਲਾਸ਼ ਕੀਤੀ ਜਾਂਦੀ ਹੈ ਪਰ ਨੀਤੂ ਇਹਨਾਂ ਨੂੰ ਨਹੀਂ ਮਿਲਦੀ। ਹੁਣ ਰਾਤ ਹੋ ਜਾਂਦੀ ਹੈ। ਰਾਤ ਨੂੰ ਕਿਸ਼ਨਪੁਰ ਥਾਣੇ ਦੇ ਵਿੱਚ ਇਹਨਾਂ ਵੱਲੋਂ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ। ਪਰਿਵਾਰ ਪਰੇਸ਼ਾਨ ਸੀ ਕਿ ਆਖਰ ਨੀਤੂ ਗਈ ਤਾਂ ਗਈ ਕਿੱਥੇ। ਹੁਣ ਅਠਾਈ ਜੁਲਾਈ ਆ ਜਾਂਦੀ ਹੈ। ਅਠਾਈ ਜੁਲਾਈ ਨੂੰ ਨੇੜੇ ਹੀ ਇੱਕ ਜੰਗਲ ਦੇ ਵਿੱਚੋਂ ਇੱਕ ਔਰਤ ਦੀ ਲਾਸ਼ ਮਿਲਦੀ ਹੈ। ਬੱਕਰੀਆਂ ਵਾਲੇ ਬੱਕਰੀਆਂ ਚਰਾ ਰਹੇ ਸੀ, ਉਹਨਾਂ ਨੂੰ ਇੱਕ ਲਾਸ਼ ਦਿਖਾਈ ਦਿੰਦੀ ਹੈ। ਜਦੋਂ ਉਹ ਲਾਸ਼ ਦੇ ਕੋਲ ਜਾਂਦੇ ਨੇ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਇਹ ਇੱਕ ਔਰਤ ਦੀ ਲਾਸ਼ ਸੀ ਤੇ ਔਰਤ ਦੇ ਪ੍ਰਾਈਵੇਟ ਪਾਰਟ ਦੇ ਵਿੱਚੋਂ ਅੰਤੜੀਆਂ ਬਾਹਰ ਆਈਆਂ ਹੋਈਆਂ ਸੀ। ਜਿਹੜਾ ਬੰਦਾ ਲਾਸ਼ ਨੂੰ ਇੱਕ ਵਾਰ ਦੇਖ ਲੈਂਦਾ ਸੀ, ਉਸ ਤੋਂ ਬਾਅਦ ਉਸ ਦੀ ਹਿੰਮਤ ਨਹੀਂ ਹੁੰਦੀ ਸੀ ਕਿ ਉਹ ਦੂਸਰੀ ਵਾਰ ਜਾ ਕੇ ਲਾਸ਼ ਨੂੰ ਦੇਖ ਲਵੇ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਕਿਸ਼ਨਪੁਰ ਥਾਣੇ ਦੀ ਪੁਲਿਸ ਆਉਂਦੀ ਹੈ। ਪੁਲਿਸ ਆ ਕੇ ਬਾਡੀ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਹੁਣ ਪੁਲਿਸ ਨੂੰ ਪਤਾ ਸੀ ਕਿ ਇੱਕ ਔਰਤ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਹੈ। ਇੰਦਰ ਸੈਨ ਨੂੰ ਵੀ ਹੁਣ ਬੁਲਾਇਆ ਜਾਂਦਾ ਹੈ, ਇਸ ਦੀ ਸ਼ਨਾਖਤ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਇਹ ਕੋਈ ਹੋਰ ਨਹੀਂ, ਇਹ ਤਾਂ ਨੀਤੂ ਹੀ ਹੈ, ਜਿਸ ਦੀ ਉਮਰ ਲਗਭਗ ਅਠੱਤੀ ਚਾਲੀ ਸਾਲ ਸੀ। ਹੁਣ ਜੰਗਲ ਦੇ ਵਿੱਚ ਸੀਸੀਟੀਵੀ ਕੈਮਰੇ ਤਾਂ ਹੈ ਨਹੀਂ ਸੀ। ਪੁਲਿਸ ਪੁੱਛਗਿੱਛ ਕਰਦੀ ਹੈ, ਤਫਤੀਸ਼ ਕਰਦੀ ਹੈ। ਉਸ ਤੋਂ ਬਾਅਦ ਉਹ ਮੰਡੀ ਦੇ ਵਿੱਚ ਜਾਂਦੀ ਹੈ। ਮੰਡੀ ਦੇ ਵਿੱਚ ਵੀ ਲੋਕਾਂ ਤੋਂ ਪੁੱਛਿਆ ਜਾਂਦਾ ਹੈ ਤਾਂ ਉੱਥੇ ਲੋਕ ਦੱਸਦੇ ਨੇ ਕਿ ਨੀਤੂ ਆਈ ਤਾਂ ਸੀ, ਸਬਜ਼ੀ ਵੀ ਲੈ ਕੇ ਗਈ ਹੈ, ਪਰ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ, ਉਹ ਇੱਥੋਂ ਚਲੀ ਗਈ। ਹੁਣ ਪੁਲਿਸ ਦੇਖਦੀ ਹੈ ਕਿ ਨੀਤੂ ਜੇ ਸਬਜ਼ੀ ਲੈ ਕੇ ਗਈ ਸੀ ਤਾਂ ਉਸ ਦੇ ਕੋਲ ਸਬਜ਼ੀ ਉਸ ਦੀ ਲਾਸ਼ ਕੋਲ ਹੋਣੀ ਚਾਹੀਦੀ ਸੀ, ਉੱਥੇ ਸਬਜ਼ੀ ਨਹੀਂ ਸੀ। ਤੇ ਇਹ ਵੀ ਦੱਸਦੇ ਨੇ ਕਿ ਉਹ ਆਪਣੇ ਭਤੀਜੇ ਦੇ ਨਾਲ ਹੀ ਆਈ ਸੀ। ਨੀਤੂ ਦੀ ਲਾਸ਼ ਕੋਲੋਂ ਤਾਂ ਸਿਰਫ ਸ਼ਰਾਬ, ਪਾਣੀ, ਨਮਕੀਨ ਅਤੇ ਇੱਕ ਮੀਟ ਦਾ ਟੁਕੜਾ ਮਿਲਦਾ ਹੈ, ਸਬਜ਼ੀ ਨਹੀਂ ਮਿਲਦੀ। ਹੁਣ ਪੁਲਿਸ ਦਾ ਸ਼ੱਕ ਜਾਂਦਾ ਹੈ ਸਰਵੇਸ਼ ਤੇ। ਪੁਲਿਸ ਨੂੰ ਯਕੀਨ ਹੁੰਦਾ ਹੈ ਕਿ ਸਰਵੇਸ਼ ਨੇ ਹੀ ਆਪਣੀ ਚਾਚੀ ਦੇ ਨਾਲ ਗਲਤ ਕੀਤਾ, ਇਸ ਨੇ ਹੀ ਉਸ ਨੂੰ ਮੌਤ ਦੇ ਘਾਟ ਉਤਾਰਿਆ। ਪਰ ਸਰਵੇਸ਼ ਬੜਾ ਨਾਟਕ ਕਰ ਰਿਹਾ ਸੀ। ਉਹ ਆਪਣੀ ਚਾਚੀ ਨੂੰ ਤਲਾਸ਼ ਕਰਨ ਦੇ ਵਿੱਚ ਸਭ ਤੋਂ ਮੂਹਰੇ ਸੀ, ਥਾਣੇ ਦੇ ਵਿੱਚ ਵੀ ਉਹ ਜਾਂਦਾ, ਪਰ ਪੁਲਿਸ ਦੀ ਸ਼ੱਕ ਦੀ ਸੂਈ ਹੁਣ ਸਰਵੇਸ਼ ਤੇ ਸੀ। ਸਰਵੇਸ਼ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ ਹੈ ਤੇ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਸਰਵੇਸ਼ ਇੱਧਰ ਉੱਧਰ ਦੀਆਂ ਗੱਲਾਂ ਕਰਦਾ, ਪਰ ਜਦੋਂ ਪੁਲਿਸ ਸਖਤੀ ਦੇ ਨਾਲ ਇਸ ਤੋਂ ਪੁੱਛਦੀ ਹੈ ਤਾਂ ਇਹ ਮੰਨ ਜਾਂਦਾ ਹੈ। ਇਹ ਕਹਿੰਦਾ ਕਿ ਹਾਂ, ਮੈਂ ਹੀ ਆਪਣੀ ਚਾਚੀ ਦਾ ਕਾਤਲ ਹਾਂ, ਮੈਂ ਹੀ ਆਪਣੀ ਚਾਚੀ ਨੂੰ ਮਾਰਿਆ। ਤਾਂ ਪੁਲਿਸ ਹੁਣ ਜਾਣਨਾ ਚਾਹੁੰਦੀ ਸੀ ਕਿ ਆਖਰ ਇਸ ਦਾ ਚਾਚੀ ਦੇ ਨਾਲ ਕੀ ਬੈਰ ਸੀ, ਕੀ ਇਸ ਨਾਲ ਇਸ ਦੀ ਲੜਾਈ ਸੀ ਕਿ ਇੰਨੇ ਦਰਦਨਾਕ ਤਰੀਕੇ ਦੇ ਨਾਲ ਇਸ ਨੇ ਆਪਣੀ ਚਾਚੀ ਨੂੰ ਮਾਰ ਦਿੱਤਾ। ਹੁਣ ਸਰਵੇਸ਼ ਦੱਸਦਾ ਕਿ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਉਸ ਦੇ ਪਿਤਾ ਦੀ ਮੌਤ ਹੋ ਗਈ ਸੀ। ਪਿਤਾ ਦਾ ਚਾਚੀ ਦੇ ਨਾਲ ਸੰਬੰਧ ਸੀ, ਇਹਨਾਂ ਦਾ ਆਪਸ ਦੇ ਵਿੱਚ ਪ੍ਰੇਮ ਸੰਬੰਧ ਹੁੰਦਾ, ਪਰ ਜਦੋਂ ਪਿਤਾ ਦੀ ਮੌਤ ਹੁੰਦੀ ਹੈ ਤਾਂ ਚਾਚੀ ਨੇ ਉਸ ਨੂੰ ਖਾਣਾ ਖਵਾਇਆ ਸੀ। ਖਾਣਾ ਖਵਾਉਣ ਤੋਂ ਬਾਅਦ ਸਰਵੇਸ਼ ਦਾ ਪਿਤਾ ਡਿੱਗ ਪੈਂਦਾ ਹੈ। ਉਸ ਖਾਣੇ ਦੇ ਵਿੱਚ ਜ਼ਹਿਰ ਹੁੰਦੀ ਹੈ।
ਪਰ ਉਸ ਸਮੇਂ ਤਾਂ ਸਰਵੇਸ਼ ਨੇ ਚਾਚੀ ਨੂੰ ਕੁਝ ਨਹੀਂ ਕਿਹਾ। ਸਰਵੇਸ਼ ਦੇ ਮਨ ਦੇ ਵਿੱਚ ਬਦਲੇ ਦੀ ਭਾਵਨਾ ਸੀ। ਉਸ ਨੂੰ ਲੱਗ ਰਿਹਾ ਸੀ ਕਿ ਚਾਚੀ ਨੇ ਹੀ ਖਾਣੇ ਦੇ ਵਿੱਚ ਮੇਰੇ ਪਿਤਾ ਨੂੰ ਕੁਝ ਦਿੱਤਾ, ਜ਼ਹਿਰ ਦਿੱਤੀ ਹੈ, ਜਿਸ ਕਾਰਨ ਉਸ ਦੀ ਮੌਤ ਹੋਈ ਹੈ। ਇਹ ਗੱਲ ਸਰਵੇਸ਼ ਆਪਣੇ ਅੰਦਰ ਰੱਖਦਾ ਹੈ ਤੇ ਮੌਕੇ ਦੀ ਤਲਾਸ਼ ਕਰਦਾ ਹੈ ਤੇ ਸੋਚਦਾ ਹੈ ਕਿ ਮੈਂ ਚਾਚੀ ਨੂੰ ਜਿਉਂਦੀ ਨਹੀਂ ਛੱਡਾਂਗਾ ਤੇ ਇਸ ਨੂੰ ਐਡੀ ਦਰਦਨਾਕ ਮੌਤ ਦੇਵਾਂਗਾ ਕਿ ਸਭ ਯਾਦ ਰੱਖਣਗੇ। ਹੁਣ ਇਹ ਸਮੇਂ ਦੀ ਉਡੀਕ ਕਰਦਾ ਕਿ ਕਿਸੇ ਦਿਨ ਚਾਚੀ ਇਸ ਦੇ ਹੱਥ ਥੱਲੇ ਆਵੇ ਤੇ ਇਹ ਉਸ ਨੂੰ ਮੌਤ ਦੇ ਘਾਟ ਉਤਾਰ ਦੇਵੇ। ਹੁਣ ਸਤਾਈ ਜੁਲਾਈ ਨੂੰ ਜਦੋਂ ਚਾਚੀ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਲੈਣ ਜਾਂਦੀ ਹੈ ਤਾਂ ਇਹ ਵੀ ਕਹਿੰਦਾ ਕਿ ਮੈਂ ਵੀ ਸਬਜ਼ੀ ਮੰਡੀ ਜਾ ਰਿਹਾ, ਮੈਂ ਵੀ ਸਬਜ਼ੀ ਲੈ ਕੇ ਆਉਣੀ ਹੈ। ਤਾਂ ਇਹ ਚਾਚੀ ਨੂੰ ਨਾਲ ਲੈ ਜਾਂਦਾ ਹੈ। ਉੱਥੋਂ ਇਹ ਸਬਜ਼ੀ ਖਰੀਦਦੇ ਨੇ। ਸਬਜ਼ੀ ਖਰੀਦਣ ਤੋਂ ਬਾਅਦ ਇਹ ਆਪਣੀ ਚਾਚੀ ਨੂੰ ਕਹਿੰਦਾ ਹੈ ਕਿ ਸ਼ਰਾਬ ਪੀਏਂਗੀ, ਕਿਉਂਕਿ ਇਸ ਨੂੰ ਪਤਾ ਸੀ ਕਿ ਚਾਚੀ ਨੂੰ ਸ਼ਰਾਬ ਪੀਣ ਦੀ ਆਦਤ ਹੈ। ਤਾਂ ਚਾਚੀ ਕਹਿੰਦੀ ਹੈ ਕਿ ਹਾਂ, ਮੈਂ ਵੀ ਸ਼ਰਾਬ ਪੀਵਾਂਗੀ। ਤਾਂ ਇਹ ਸ਼ਰਾਬ ਖਰੀਦਦੇ ਨੇ। ਉਸ ਤੋਂ ਬਾਅਦ ਸਰਵੇਸ਼ ਆਪਣੀ ਚਾਚੀ ਨੀਤੂ ਨੂੰ ਕਹਿੰਦਾ ਕਿ ਘਰੇ ਤਾਂ ਆਪਾਂ ਨੂੰ ਕਿਸੇ ਨੇ ਪੀਣ ਨਹੀਂ ਦੇਣੀ, ਚੱਲ ਆਪਾਂ ਕਿਸੇ ਸੁੰਨੀ ਜਿਹੀ ਜਗ੍ਹਾ ਤੇ ਜਾ ਕੇ ਸ਼ਰਾਬ ਪੀਏ। ਇਹ ਇਸ ਨੂੰ ਜੰਗਲੀ ਇਲਾਕੇ ਦੇ ਵਿੱਚ ਲੈ ਜਾਂਦਾ ਹੈ ਤੇ ਉੱਥੇ ਲਿਜਾ ਕੇ ਇਸ ਨੂੰ ਸ਼ਰਾਬ ਪਿਆਉਂਦਾ ਹੈ। ਹੁਣ ਜਦੋਂ ਨੀਤੂ ਨਸ਼ੇ ਦੇ ਵਿੱਚ ਹੋ ਜਾਂਦੀ ਹੈ ਤਾਂ ਇਹ ਨੀਤੂ ਦੀ ਕੁੱਟਮਾਰ ਕਰਦਾ ਹੈ ਤੇ ਕੁੱਟਮਾਰ ਕਰਨ ਤੋਂ ਬਾਅਦ ਉਸ ਦੇ ਮੂੰਹ ਤੇ ਹੱਥ ਰੱਖ ਲੈਂਦਾ ਹੈ ਤੇ ਇਸ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਹੱਥ ਪਾ ਲੈਂਦਾ ਹੈ। ਹੱਥ ਪਾਉਣ ਤੋਂ ਬਾਅਦ ਜੋ ਵੀ ਇਸ ਦੇ ਹੱਥ ਦੇ ਵਿੱਚ ਆਉਂਦਾ ਹੈ ਉਹ ਇਹ ਖਿੱਚ ਲੈਂਦਾ ਹੈ ਤੇ ਨੀਤੂ ਚੀਕਾਂ ਮਾਰਦੀ ਹੈ, ਰੌਲਾ ਪਾਉਂਦੀ ਹੈ, ਬੇਹੋਸ਼ ਹੋ ਜਾਂਦੀ ਹੈ। ਉਸ ਤੋਂ ਬਾਅਦ ਬੇਹੋਸ਼ ਹੋ ਜਾਂਦੀ ਹੈ, ਫਿਰ ਨੀਤੂ ਹੋਸ਼ ਦੇ ਵਿੱਚ ਆਉਂਦੀ ਹੈ ਤੇ ਫਿਰ ਇਹ ਉਸ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਹੱਥ ਪਾ ਕੇ ਅੰਤੜੀਆਂ ਬਾਹਰ ਖਿੱਚਦਾ ਹੈ। ਤੇ ਹੁਣ ਨੀਤੂ ਇਹ ਦਰਦ ਨਹੀਂ ਸਹਾਰ ਸਕੀ ਤੇ ਉਸ ਦੀ ਮੌਤ ਹੋ ਗਈ। ਮੌਤ ਤੋਂ ਬਾਅਦ ਹੁਣ ਸਰਵੇਸ਼ ਨੂੰ ਲੱਗ ਰਿਹਾ ਸੀ ਕਿ ਮੈਂ ਆਪਣੇ ਪਿਤਾ ਦੀ ਆਤਮਾ ਨੂੰ ਸ਼ਾਂਤੀ ਦਿਵਾ ਦਿੱਤੀ। ਸਰਵੇਸ਼ ਨੇ ਨੀਤੂ ਦੇ ਕੱਪੜੇ ਵੀ ਲਾਹੇ ਸੀ ਤਾਂ ਜੋ ਲੋਕਾਂ ਨੂੰ ਲੱਗ ਸਕੇ ਕਿ ਜੋ ਨੀਤੂ ਦੀ ਮੌਤ ਹੋਈ ਆ ਬੜੀ ਹੀ ਖੌਫਨਾਕ ਢੰਗ ਦੇ ਨਾਲ ਹੋਈ ਹੈ। ਇਸ ਨੇ ਉਸ ਦੇ ਕੱਪੜੇ ਵੀ ਲਾਹੇ, ਪਰ ਜਦੋਂ ਪੁਲਿਸ ਨੇ ਇਸ ਨੂੰ ਪੁੱਛਿਆ ਕਿ ਤੂੰ ਉਸ ਨਾਲ ਕੋਈ ਗਲਤ ਕੰਮ ਕੀਤਾ, ਤਾਂ ਇਸ ਨੇ ਕਿਹਾ ਕਿ ਨਹੀਂ, ਮੈਂ ਆਪਣੀ ਚਾਚੀ ਦੇ ਨਾਲ ਇਹੋ ਜਿਹਾ ਕੁਝ ਵੀ ਨਹੀਂ ਕੀਤਾ, ਪਰ ਮੈਂ ਆਪਣੀ ਚਾਚੀ ਤੋਂ ਆਪਣੇ ਪਿਤਾ ਦੀ ਮੌਤ ਦਾ ਬਦਲਾ ਲਿਆ। ਪੁਲਿਸ ਨੇ ਸਰਵੇਸ਼ ਨੂੰ ਗ੍ਰਿਫਤਾਰ ਕੀਤਾ, ਇਸ ਉੱਪਰ ਕੇਸ ਦਰਜ ਕੀਤਾ ਤੇ ਉਸ ਤੋਂ ਬਾਅਦ ਇਸ ਨੂੰ ਜੇਲ੍ਹ ਭੇਜ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਅਦਾਲਤ ਵਿੱਚ ਜਦੋਂ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਸਰਵੇਸ਼ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਭਤੀਜੇ ਨੇ ਆਪਣੀ ਚਾਚੀ ਨੂੰ ਹੀ ਦਰਦਨਾਕ ਮੌਤ ਦੇ ਦਿੱਤੀ। ਭਤੀਜੇ ਨੂੰ ਇਹ ਸ਼ੱਕ ਸੀ ਕਿ ਚਾਚੀ ਨੇ ਉਸ ਦੇ ਪਿਤਾ ਨੂੰ ਖਾਣੇ ਦੇ ਵਿੱਚ ਜ਼ਹਿਰ ਦੇ ਕੇ ਮਾਰਿਆ ਤੇ ਉਸ ਨੇ ਇਸ ਦਾ ਬਦਲਾ ਲੈਣ ਲਈ ਚਾਚੀ ਦੇ ਨਾਲ ਬਹੁਤ ਬੁਰਾ ਕੀਤਾ।
ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।